ਚਾਰੇ ਪਾਸਿਓਂ ਭੁਲੇਖਾ ਕੱਢ ਦਾਂਗੇ, ਜਿਵੇਂ ਸਿੱਧੂ ਮੂਸੇਵਾਲਾ ਕਹਿੰਦਾ ਹੋਇਆ, ਭੁਲੇਖੇ ਕੱਢ ਦਿਓ, ਜਿਵੇਂ ਮੂਸੇਵਾਲਾ ਕਹਿੰਦਾ ਨਾ, ਭੁਲੇਖੇ ਕੱਢ ਦੂੰ ਤੁਹਾਡੇ ਸਾਰਿਆਂ ਦੇ। ਬਹੁਤ ਬੰਦੇ ਨਾਲ ਭੈੜੇ ਨਾਲ ਤੁਸੀਂ ਪੰਗਾ ਲਿੱਤਾ ਹੋਇਆ। ਭੁੱਲ ਕੇ ਨਾ ਆ ਜਾਇਓ ਕਿਤੇ, ਠੀਕ ਹੈ ਨਾ ਗੱਲ ਮੂਹਰੇ। ਕਿਤੇ ਤੁਸੀਂ ਜਿਹੜਾ ਦੱਲਪਣਾ ਕਰਦੇ ਹੋ ਨਾ, ਤੁਸੀਂ ਥੋੜਾ ਦੱਲਪਣਾ ਨਹੀਂ ਮੈਂ ਚੱਲਣ ਦਿੰਦਾ। ਮੇਰੇ ਤੇ ਮੇਰੇ ਬਾਜਾਂ ਵਾਲੇ ਦਾ ਹੱਥ ਹੈ। ਰਹਿਰਾਸ ਸਾਹਿਬ ਦਾ ਪਾਠ ਕਰਕੇ ਨਾ ਕਈ ਕੱਲ ਨਾ ਮੈਂ ਇੱਕ ਵੀਡੀਓ ਪਾਈ, ਵੀਡੀਓ ਪਾਈ, ਥੱਲੇ ਕਮੈਂਟ, ਨੌਜਵਾਨੋ ਤੁਸੀਂ ਨਾ ਇਹੋ ਜਿਹੇ ਫੁੱਦੂ ਕਮੈਂਟ ਕਰਿਆ ਕਰੋ, ਬਾਈ ਤੇਰੀ ਫੀਮ ਖਾਧੀ ਹੋਈ ਆ ਜੀ, ਮਾਲ ਦਾ ਟੈਟ ਹੈ। ਮੈਂ ਨਾਨ ਵੈਜ ਵੀ ਨਹੀਂ ਖਾਂਦਾ, ਮੈਂ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਆਖਦਾ ਨਾ, ਮੈਂ ਨਾਨ ਵੈਜ ਵੀ ਨਹੀਂ ਖਾਂਦਾ, ਮੈਂ ਪਿਓਰ ਵੈਸ਼ਨੂੰ, ਸ਼ੁੱਧ ਵੈਸ਼ਨੂੰ ਆ। ਫੀਮ ਮੈਂ ਇਸ ਕਰਕੇ ਨਹੀਂ ਖਾ ਸਕਦਾ ਕਿਉਂਕਿ ਮੇਰੇ ਹੱਥ ਮੇਰੀ ਨੂੰ ਛੂਟ ਹੀ ਨਹੀਂ ਉਹ ਚੀਜ਼ ਕਰਦੀ, ਮੇਰਾ ਪੇਟ ਨੂੰ ਮੈਨੂੰ ਛੂਟ ਨਹੀਂ ਕਰਦੀ। ਪਿਓਰ ਵੈਸ਼ਨੂੰ ਬੰਦਾ, ਜਿਹੜੀ ਤੋਂ ਮਰਜ਼ੀ ਇਹ ਚੀਜ਼ ਪੁੱਛ ਲਿਓ। ਕਮੈਂਟ ਕਰਨ ਲੱਗੇ ਥੱਲੇ ਮਿੰਟ ਮਾਰ ਦਿਓ, ਤੇਰਾ ਮਾਲ ਖਾਧਾ ਜੀ, ਤੇਰਾ ਉਹ ਖਾਧਾ। ਮੈਂ ਬੂਟਾਂ ਦੀ ਨਾ ਜਿਹੜੀ ਵੀਡੀਓ ਪਾਈ ਸੀ ਨਾ, ਮੈਂ ਟੇਢਾ ਜਿਹਾ ਹੋ ਕੇ ਤੁਰਦਾ ਤੁਰਿਆ ਫਿਰਦਾ ਸੀ, ਉਹ ਫੇਸਬੁੱਕ ਤੇ ਵੀ ਥੱਲੇ ਕਈ ਵਿਦਵਾਨਾਂ ਨੇ ਕਮੈਂਟ ਕਰੇ ਨੇ। ਮੈਨੂੰ ਚਾਰੇ ਪਾਸਿਓਂ ਭੁਲੇਖਾ ਕੱਢ ਦਾਂਗੇ, ਜਿਵੇਂ ਸਿੱਧੂ ਮੂਸੇਵਾਲਾ ਕਹਿੰਦਾ ਹੋਇਆ, ਭੁਲੇਖੇ ਕੱਢ ਦਿਓ, ਜਿਵੇਂ ਮੂਸੇਵਾਲਾ ਕਹਿੰਦਾ ਨਾ, ਭੁਲੇਖੇ ਕੱਢ ਦੂੰ ਤੁਹਾਡੇ ਸਾਰਿਆਂ ਦੇ। ਬਹੁਤ ਬੰਦੇ ਨਾਲ ਭੈੜੇ ਨਾਲ ਤੁਸੀਂ ਪੰਗਾ ਲਿੱਤਾ ਹੋਇਆ। ਭੁੱਲ ਕੇ ਨਾ ਆ ਜਾਇਓ ਕਿਤੇ, ਠੀਕ ਹੈ ਨਾ ਗੱਲ ਮੂਹਰੇ। ਕਿਤੇ ਤੁਸੀਂ ਜਿਹੜਾ ਦੱਲਪਣਾ ਕਰਦੇ ਹੋ ਨਾ, ਤੁਸੀਂ ਥੋੜਾ ਦੱਲਪਣਾ ਨਹੀਂ ਮੈਂ ਚੱਲਣ ਦਿੰਦਾ। ਮੇਰੇ ਤੇ ਮੇਰੇ ਬਾਜਾਂ ਵਾਲੇ ਦਾ ਹੱਥ ਹੈ। ਰਹਿਰਾਸ ਸਾਹਿਬ ਦਾ ਪਾਠ ਕਰਕੇ ਨਾ ਕਈ ਕੱਲ ਨਾ ਮੈਂ ਇੱਕ ਵੀਡੀਓ ਪਾਈ, ਵੀਡੀਓ ਪਾਈ, ਥੱਲੇ ਕਮੈਂਟ, ਨੌਜਵਾਨੋ ਤੁਸੀਂ ਨਾ ਇਹੋ ਜਿਹੇ ਫੁੱਦੂ ਕਮੈਂਟ ਕਰਿਆ ਕਰੋ, ਬਾਈ ਤੇਰੀ ਫੀਮ ਖਾਧੀ ਹੋਈ ਆ ਜੀ, ਮਾਲ ਦਾ ਟੈਟ ਹੈ। ਮੈਂ ਨਾਨ ਵੈਜ ਵੀ ਨਹੀਂ ਖਾਂਦਾ, ਮੈਂ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਆਖਦਾ ਨਾ, ਮੈਂ ਨਾਨ ਵੈਜ ਵੀ ਨਹੀਂ ਖਾਂਦਾ, ਮੈਂ ਪਿਓਰ ਵੈਸ਼ਨੂੰ, ਸ਼ੁੱਧ ਵੈਸ਼ਨੂੰ ਆ। ਫੀਮ ਮੈਂ ਇਸ ਕਰਕੇ ਨਹੀਂ ਖਾ ਸਕਦਾ ਕਿਉਂਕਿ ਮੇਰੇ ਹੱਥ ਮੇਰੀ ਨੂੰ ਛੂਟ ਹੀ ਨਹੀਂ ਉਹ ਚੀਜ਼ ਕਰਦੀ, ਮੇਰਾ ਪੇਟ ਨੂੰ ਮੈਨੂੰ ਛੂਟ ਨਹੀਂ ਕਰਦੀ। ਪਿਓਰ ਵੈਸ਼ਨੂੰ ਬੰਦਾ, ਜਿਹੜੀ ਤੋਂ ਮਰਜ਼ੀ ਇਹ ਚੀਜ਼ ਪੁੱਛ ਲਿਓ। ਕਮੈਂਟ ਕਰਨ ਲੱਗੇ ਥੱਲੇ ਮਿੰਟ ਮਾਰ ਦਿਓ, ਤੇਰਾ ਮਾਲ ਖਾਧਾ ਜੀ, ਤੇਰਾ ਉਹ ਖਾਧਾ। ਮੈਂ ਬੂਟਾਂ ਦੀ ਨਾ ਜਿਹੜੀ ਵੀਡੀਓ ਪਾਈ ਸੀ ਨਾ, ਮੈਂ ਟੇਢਾ ਜਿਹਾ ਹੋ ਕੇ ਤੁਰਦਾ ਤੁਰਿਆ ਫਿਰਦਾ ਸੀ, ਉਹ ਫੇਸਬੁੱਕ ਤੇ ਵੀ ਥੱਲੇ ਕਈ ਵਿਦਵਾਨਾਂ ਨੇ ਕਮੈਂਟ ਕਰੇ ਨੇ। ਮੈਨੂੰ ਚਾਰੇ ਪਾਸਿਓਂ ਭੁਲੇਖਾ ਕੱਢ ਦਾਂਗੇ, ਜਿਵੇਂ ਸਿੱਧੂ ਮੂਸੇਵਾਲਾ ਕਹਿੰਦਾ ਹੋਇਆ, ਭੁਲੇਖੇ ਕੱਢ ਦਿਓ, ਜਿਵੇਂ ਮੂਸੇਵਾਲਾ ਕਹਿੰਦਾ ਨਾ, ਭੁਲੇਖੇ ਕੱਢ ਦੂੰ ਤੁਹਾਡੇ ਸਾਰਿਆਂ ਦੇ। ਬਹੁਤ ਬੰਦੇ ਨਾਲ ਭੈੜੇ ਨਾਲ ਤੁਸੀਂ ਪੰਗਾ ਲਿੱਤਾ ਹੋਇਆ। ਭੁੱਲ ਕੇ ਨਾ ਆ ਜਾਇਓ ਕਿਤੇ, ਠੀਕ ਹੈ ਨਾ ਗੱਲ ਮੂਹਰੇ। ਕਿਤੇ ਤੁਸੀਂ ਜਿਹੜਾ ਦੱਲਪਣਾ ਕਰਦੇ ਹੋ ਨਾ, ਤੁਸੀਂ ਥੋੜਾ ਦੱਲਪਣਾ ਨਹੀਂ ਮੈਂ ਚੱਲਣ ਦਿੰਦਾ। ਮੇਰੇ ਤੇ ਮੇਰੇ ਬਾਜਾਂ ਵਾਲੇ ਦਾ ਹੱਥ ਹੈ। ਰਹਿਰਾਸ ਸਾਹਿਬ ਦਾ ਪਾਠ ਕਰਕੇ ਨਾ ਕਈ ਕੱਲ ਨਾ ਮੈਂ ਇੱਕ ਵੀਡੀਓ ਪਾਈ, ਵੀਡੀਓ ਪਾਈ, ਥੱਲੇ ਕਮੈਂਟ, ਨੌਜਵਾਨੋ ਤੁਸੀਂ ਨਾ ਇਹੋ ਜਿਹੇ ਫੁੱਦੂ ਕਮੈਂਟ ਕਰਿਆ ਕਰੋ, ਬਾਈ ਤੇਰੀ ਫੀਮ ਖਾਧੀ ਹੋਈ ਆ ਜੀ, ਮਾਲ ਦਾ ਟੈਟ ਹੈ। ਮੈਂ ਨਾਨ ਵੈਜ ਵੀ ਨਹੀਂ ਖਾਂਦਾ, ਮੈਂ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਆਖਦਾ ਨਾ, ਮੈਂ ਨਾਨ ਵੈਜ ਵੀ ਨਹੀਂ ਖਾਂਦਾ, ਮੈਂ ਪਿਓਰ ਵੈਸ਼ਨੂੰ, ਸ਼ੁੱਧ ਵੈਸ਼ਨੂੰ ਆ। ਫੀਮ ਮੈਂ ਇਸ ਕਰਕੇ ਨਹੀਂ ਖਾ ਸਕਦਾ ਕਿਉਂਕਿ ਮੇਰੇ ਹੱਥ ਮੇਰੀ ਨੂੰ ਛੂਟ ਹੀ ਨਹੀਂ ਉਹ ਚੀਜ਼ ਕਰਦੀ, ਮੇਰਾ ਪੇਟ ਨੂੰ ਮੈਨੂੰ ਛੂਟ ਨਹੀਂ ਕਰਦੀ। ਪਿਓਰ ਵੈਸ਼ਨੂੰ ਬੰਦਾ, ਜਿਹੜੀ ਤੋਂ ਮਰਜ਼ੀ ਇਹ ਚੀਜ਼ ਪੁੱਛ ਲਿਓ। ਕਮੈਂਟ ਕਰਨ ਲੱਗੇ ਥੱਲੇ ਮਿੰਟ ਮਾਰ ਦਿਓ, ਤੇਰਾ ਮਾਲ ਖਾਧਾ ਜੀ, ਤੇਰਾ ਉਹ ਖਾਧਾ। ਮੈਂ ਬੂਟਾਂ ਦੀ ਨਾ ਜਿਹੜੀ ਵੀਡੀਓ ਪਾਈ ਸੀ ਨਾ, ਮੈਂ ਟੇਢਾ ਜਿਹਾ ਹੋ ਕੇ ਤੁਰਦਾ ਤੁਰਿਆ ਫਿਰਦਾ ਸੀ, ਉਹ ਫੇਸਬੁੱਕ ਤੇ ਵੀ ਥੱਲੇ ਕਈ ਵਿਦਵਾਨਾਂ ਨੇ ਕਮੈਂਟ ਕਰੇ ਨੇ। ਮੈਨੂੰ ਚਾਰੇ ਪਾਸਿਓਂ ਭੁਲੇਖਾ ਕੱਢ ਦਾਂਗੇ, ਜਿਵੇਂ ਸਿੱਧੂ ਮੂਸੇਵਾਲਾ ਕਹਿੰਦਾ ਹੋਇਆ, ਭੁਲੇਖੇ ਕੱਢ ਦਿਓ, ਜਿਵੇਂ ਮੂਸੇਵਾਲਾ ਕਹਿੰਦਾ ਨਾ, ਭੁਲੇਖੇ ਕੱਢ ਦੂੰ ਤੁਹਾਡੇ ਸਾਰਿਆਂ ਦੇ। ਬਹੁਤ ਬੰਦੇ ਨਾਲ ਭੈੜੇ ਨਾਲ ਤੁਸੀਂ ਪੰਗਾ ਲਿੱਤਾ ਹੋਇਆ।
ਭੁੱਲ ਕੇ ਨਾ ਆ ਜਾਓ ਕਿਤੇ, ਠੀਕ ਹੈ ਨਾ ਗੱਲ ਮੂਹਰੇ। ਕਿਤੇ ਤੁਸੀਂ ਜਿਹੜਾ ਦੱਲਪਣਾ ਕਰਦੇ ਹੋ ਨਾ, ਤੁਸੀਂ ਥੋੜਾ ਦੱਲਪਣਾ ਨਹੀਂ ਮੈਂ ਚੱਲਣ ਦਿੰਦਾ। ਮੇਰੇ ਤੇ ਮੇਰੇ ਬਾਜਾਂ ਵਾਲੇ ਦਾ ਹੱਥ ਹੈ। ਰਹਿਰਾਸ ਸਾਹਿਬ ਦਾ ਪਾਠ ਕਰਕੇ ਨਾ ਕਈ ਕੱਲ ਨਾ ਮੈਂ ਇੱਕ ਵੀਡੀਓ ਪਾਈ, ਵੀਡੀਓ ਪਾਈ, ਥੱਲੇ ਕਮੈਂਟ, ਨੌਜਵਾਨੋ ਤੁਸੀਂ ਨਾ ਇਹੋ ਜਿਹੇ ਫੁੱਦੂ ਕਮੈਂਟ ਕਰਿਆ ਕਰੋ, ਬਾਈ ਤੇਰੀ ਫੀਮ ਖਾਧੀ ਹੋਈ ਆ ਜੀ, ਮਾਲ ਦਾ ਟੈਟ ਹੈ। ਮੈਂ ਨਾਨ ਵੈਜ ਵੀ ਨਹੀਂ ਖਾਂਦਾ, ਮੈਂ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਆਖਦਾ ਨਾ, ਮੈਂ ਨਾਨ ਵੈਜ ਵੀ ਨਹੀਂ ਖਾਂਦਾ, ਮੈਂ ਪਿਓਰ ਵੈਸ਼ਨੂੰ, ਸ਼ੁੱਧ ਵੈਸ਼ਨੂੰ ਆ। ਫੀਮ ਮੈਂ ਇਸ ਕਰਕੇ ਨਹੀਂ ਖਾ ਸਕਦਾ ਕਿਉਂਕਿ ਮੇਰੇ ਹੱਥ ਮੇਰੀ ਨੂੰ ਛੂਟ ਹੀ ਨਹੀਂ ਉਹ ਚੀਜ਼ ਕਰਦੀ, ਮੇਰਾ ਪੇਟ ਨੂੰ ਮੈਨੂੰ ਛੂਟ ਨਹੀਂ ਕਰਦੀ। ਪਿਓਰ ਵੈਸ਼ਨੂੰ ਬੰਦਾ, ਜਿਹੜੀ ਤੂੰ ਮਰਜ਼ੀ ਇਹ ਚੀਜ਼ ਪੁੱਛ ਲਿਓ। ਕਮੈਂਟ ਕਰਨ ਲੱਗੇ ਥੱਲੇ ਮਿੰਟ ਮਾਰ ਦਿਓ, ਤੇਰਾ ਮਾਲ ਖਾਧਾ ਜੀ, ਤੇਰਾ ਉਹ ਖਾਧਾ। ਮੈਂ ਬੂਟਾਂ ਦੀ ਨਾ ਜਿਹੜੀ ਵੀਡੀਓ ਪਾਈ ਸੀ ਨਾ, ਮੈਂ ਟੇਢਾ ਜਿਹਾ ਹੋ ਕੇ ਤੁਰਦਾ ਤੁਰਿਆ ਫਿਰਦਾ ਸੀ, ਉਹ ਫੇਸਬੁੱਕ ਤੇ ਵੀ ਥੱਲੇ ਕਈ ਵਿਦਵਾਨਾਂ ਨੇ ਕਮੈਂਟ ਕਰੇ ਨੇ ਮੈਨੂੰ।